ਕੀਤਾ ਉਹਨੇ ਬੇਟੇ ਨੂੰ, ਇੰਨਾਂ ਟਾਰਚਰ ਕੀਤਾ, ਇਕੱਲੇ ਜਾਣੇ ਨੂੰ ਫੋਨ, ਮਤਲਬ ਕਹਿੰਦੀ ਸੀ ਪੈਸੇ ਮੈਂ ਤੁਹਾਡੇ ਮੂੰਹ ਤੇ ਮਾਰੂ। ਫਿਰ ਅਸੀਂ ਆਖਿਆ ਵੀ ਜਦੋਂ ਇਹ ਉਹਨੂੰ ਕਹਿੰਦੀ ਆ ਪੈਸੇ ਮੈਂ ਮੂੰਹ ਤੇ ਮਾਰੂ, ਇਹਦਾ ਮਤਲਬ ਇਹਦੇ ਕੋਲ ਪੈਸੇ ਹੈਗੇ। ਉਹਨੂੰ ਅੱਡ ਪਰੇਸ਼ਾਨ ਕਰਕੇ ਸਾਤੋਂ ਅਲੱਗ ਪੈਸੇ ਮੰਗਦੀ ਸੀ। ਪਹਿਲਾਂ ਇੱਕ ਸਮੈਸਟਰ ਦੀ ਫੀਸ, ਫਿਰ ਦੋ ਦੀ, ਫਿਰ ਕਹਿੰਦੇ ਇਕੱਠੇ ਇੰਨੇ ਪੈਸੇ ਪਾ ਦਿਓ। ਮੈਨੂੰ ਪੈਸੇ ਦੇ ਕੇ ਪੁੱਛੇ ਨਹੀਂ ਸੀ। ਹੁਣ ਆਪਾਂ ਇੰਨਾ ਖਰਚਾ ਕਰਿਆ ਤੇ ਘਰਦਿਆਂ ਨੇ ਪਹਿਲਾਂ ਇੰਨੇ ਪੈਸੇ ਦਿੱਤੇ ਹੋਣ ਦੇ ਇਹਨੂੰ। ਤਾਂ ਮੇਰਾ ਮਤਲਬ ਦਿਲ ਟੁੱਟ ਗਿਆ। ਫਿਰ ਅਸੀਂ ਇਹਨੂੰ ਕੁੜੀ ਨੂੰ ਦੱਸਿਆ ਤੇ ਉਦੋਂ ਵਧੀਆ ਇਹਨੇ ਗੱਲ ਸੁਣੀ, ਕਹਿੰਦੀ ਕੋਈ ਗੱਲ ਨਹੀਂ ਤੇ ਵੀ ਇਹ ਮਰ ਜੂ, ਮੈਂ ਇਹਨਾਂ ਦੇ ਪੈਸੇ ਤੇ ਪੱਕੀ ਹੋ ਜੂ। ਵਧੀਆ ਰਹੀ ਹੈ, ਕੋਈ ਇਹੀ ਜਿਹੀ ਗੱਲਬਾਤ ਨਹੀਂ ਸੀ।
ਤੁਹਾਨੂੰ ਤੁਹਾਨੂੰ ਕਿੱਦਾਂ ਮੰਮੀ ਮੰਮੀ ਕਹਿ ਕੇ ਬੁਲਾਉਂਦੇ?
ਹਾਂ, ਮੰਮੀ ਮੰਮੀ ਕਹਿ ਕੇ ਸਾਰਾ ਕੁਛ ਵਧੀਆ ਸੀ, ਕੋਈ ਐਵੇਂ ਨਹੀਂ ਸੀ ਲੱਗ ਰਿਹਾ ਵੀ ਏਕੜ ਠੱਗੀ ਵੱਜੂ।
ਨਹੀਂ ਲੱਗਦਾ ਸੀ।
ਹਾਂਜੀ।
ਬੇਟਾ ਵੀ ਥੋੜਾ ਜਿਹਾ ਪਰੇਸ਼ਾਨ ਜਿਹਾ ਹੋ ਗਿਆ ਮੈਨੂੰ ਲੱਗਦਾ।
ਹਾਂਜੀ, ਇਹਨੂੰ ਬਹੁਤ ਟੌਰਚਰ ਕੀਤਾ ਉਹਨੇ ਬੇਟੇ ਨੂੰ, ਇੰਨਾ ਟੌਰਚਰ ਕੀਤਾ, ਇਕੱਲੇ ਜਾਣੇ ਨੂੰ ਫੋਨ, ਮਤਲਬ ਕਹਿੰਦੀ ਸੀ ਪੈਸੇ ਮੈਂ ਤੁਹਾਡੇ ਮੂੰਹ ਤੇ ਮਾਰੂ।
ਸਾਰੇ ਪਰੇਸ਼ਾਨ ਤਾਂ ਹੈਗੇ ਹੀ ਹੁਣ ਸਾਰੇ।
ਫਿਰ ਅਸੀਂ ਆਖਿਆ ਵੀ ਜਦੋਂ ਇਹ ਉਹਨੂੰ ਕਹਿੰਦੀ ਆ ਪੈਸੇ ਮੈਂ ਮੂੰਹ ਤੇ ਮਾਰੂ, ਇਹਦਾ ਮਤਲਬ ਇਹਦੇ ਕੋਲ ਪੈਸੇ ਹੈਗੇ ਆ। ਉਹਨੂੰ ਅੱਡ ਪਰੇਸ਼ਾਨ ਕਰਕੇ ਸਾਤੋਂ ਅਲੱਗ ਪੈਸੇ ਮੰਗਦੀ ਸੀ। ਪਹਿਲਾਂ ਇੱਕ ਸਮੈਸਟਰ ਦੀ ਫੀਸ, ਫਿਰ ਦੋ ਦੀ, ਫਿਰ ਕਹਿੰਦੇ ਇਕੱਠੇ ਇੰਨੇ ਪੈਸੇ ਪਾ ਦਿਓ। ਜਦੋਂ ਸਾਡੇ ਘਰਦਿਆਂ ਨੇ ਕਿਹਾ ਵੀ ਸਟੇਟਮੈਂਟ ਮੈਨੂੰ ਦੇ ਦਿਓ, ਵੀ ਜੇ ਨਹੀਂ ਹੋਣ ਦੇ ਖਾਤੇ 'ਚ ਪੈਸੇ ਅਸੀਂ ਪਾ ਦਾਂਗੇ, ਤੇ ਉਦੋਂ ਬਾਅਦ 'ਚ ਤਾਂ ਮੁੜ ਕੇ ਬਿਲਕੁਲ ਹੀ ਫੋਨ ਬੰਦ ਕਰਤਾ। ਕਹਿੰਦੀ ਮੇਰੇ ਘਰਦਿਆਂ ਨੇ ਕਦੇ ਮੈਨੂੰ ਪੈਸੇ ਦੇ ਕੇ ਪੁੱਛੇ ਨਹੀਂ ਸੀ। ਹੁਣ ਆਪਾਂ ਇੰਨਾ ਖਰਚਾ ਕਰਿਆ ਤੇ ਘਰਦਿਆਂ ਨੇ ਪਹਿਲਾਂ ਇੰਨੇ ਪੈਸੇ ਦਿੱਤੇ ਹੋਣ ਦੇ ਇਹਨੂੰ।
ਅੱਛਾ, 20 ਦਿਨਾਂ ਬਾਅਦ ਤੁਸੀਂ 20 ਦਿਨ ਤੱਕ ਤੁਸੀਂ ਧੀ ਦੀ ਆਵਾਜ਼ ਸੁਣਦੇ ਰਹੇ ਕਿ ਬੱਚੀ ਤੁਹਾਡੇ ਮਤਲਬ ਬੇਟੀ ਨਹੀਂ ਹੈਗੀ, ਜਿਵੇਂ ਅੰਕਲ ਦੱਸਦੇ ਸੀਗੇ, ਹਨਾ, ਘਰ ਦੇ ਵਿੱਚ ਇੱਕ ਨੂੰਹ ਆਈ, ਤੁਸੀਂ ਬੇਟੀ ਬਣਾ ਕੇ ਰੱਖਣਾ ਕਿਸ ਤਰ੍ਹਾਂ ਫਿਰ ਉਦੋਂ ਲੱਗਿਆ ਕਿ ਧੋਖਾ ਹੋ ਗਿਆ ਸਾਡੇ ਨਾਲ, ਮਤਲਬ ਮਨ ਟੁੱਟ ਗਿਆ ਫਿਰ ਪੂਰਾ?
ਹਾਂਜੀ। ਹਾਂਜੀ, ਬਹੁਤ ਜੀ। ਪਹਿਲਾਂ ਬੇਟੇ ਦਾ ਮਨ ਟੁੱਟਿਆ, ਇਹ ਕਹਿੰਦਾ ਮੇਰਾ ਮਤਲਬ ਦਿਲ ਟੁੱਟ ਗਿਆ। ਫਿਰ ਅਸੀਂ ਇਹਨੂੰ ਕੁੜੀ ਨੂੰ ਦੱਸਿਆ ਤੇ ਉਦੋਂ ਵਧੀਆ ਇਹਨੇ ਗੱਲ ਸੁਣੀ, ਕਹਿੰਦੀ ਕੋਈ ਗੱਲ ਨਹੀਂ, ਮਤਲਬ ਵਧੀਆ ਇਹਦੇ ਨਾਲ ਪਿਆਰ ਨਾਲ ਗੱਲ ਕਰਦੀ ਸੀ। ਤੇ ਫਿਰ ਹੌਲੀ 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 ਜਿਵੇਂ ਕੰਮ ਮਿਲਦਾ ਗਿਆ ਇਹਨੂੰ, ਪੈਸੇ ਹੱਥ 'ਚ ਆਉਂਦੇ ਗਏ, ਘਰਦਿਆਂ ਦੇ ਵੀ ਤੇਵਰ ਬਦਲ ਗਏ ਤੇ ਇਹਦੇ ਵੀ ਬਦਲ ਗਏ। ਇਹਨੇ ਆਖਿਆ ਵੀ ਮੈਂ ਇਹਨੂੰ ਇੰਨਾ ਡਿਪਰੈਸ਼ਨ ਦੇ ਦਿੰਨੀ ਆ ਤੇ ਵੀ ਇਹ ਮਰ ਜੂ, ਮੈਂ ਇਹਨਾਂ ਦੇ ਪੈਸੇ ਤੇ ਪੱਕੀ ਹੋ ਜੂ। ਹਾਂਜੀ।
ਤੇ ਹੌਸਲਾ ਫਿਰ ਤੁਸੀਂ ਦਿੰਦੇ ਰਹੇ ਪਰਿਵਾਰ 'ਚ ਸਾਰਾ?
ਹਾਂਜੀ, ਅਸੀਂ ਇਹਦੇ ਭਰਾ ਨੂੰ ਕਿਹਾ ਵੀ ਐਂ ਕਰਕੇ ਜਦੋਂ ਗਈ ਆ ਵੀ ਬੇਟਾ ਕਹਿੰਦਾ ਮੇਰਾ ਇੱਕਣ ਦਿਲ ਟੁੱਟ ਗਿਆ, ਵੀ ਚਲੋ ਇਹਦੇ ਉਹਨਾਂ ਦੇ ਆਪਸੀ ਪਿਆਰ ਸੀਗਾ ਤੇ ਵੀ ਇਹਦੀ ਵਾਈਫ ਸੀ, ਚਲੋ ਹੁਣ ਦੂਰ ਚਲੇ ਗਏ ਵੀ ਕੋਈ ਨਾ ਲੈ ਜੂਗੀ, ਪਰ ਲੈ ਕੇ ਨਹੀਂ ਗਈ।
ਤੇ ਤੁਸੀਂ ਕਿਸ ਤਰ੍ਹਾਂ ਸੰਭਾਲ ਕੇ ਰੱਖਿਆ ਪੂਰਾ ਪਰਿਵਾਰ, ਕਿਉਂਕਿ ਉਸ ਤੋਂ ਬਾਅਦ ਬੇਟੇ ਨੂੰ ਬੜੀ ਪਰੇਸ਼ਾਨੀ ਆ ਰਹੀ?
ਬਹੁਤ ਪਰੇਸ਼ਾਨੀ ਆਈ ਜੀ।
ਤੁਸੀਂ ਵੀ ਘੁੱਟ-ਘੁੱਟ ਕੇ ਰੋਂਦੇ ਹੋਣੇ ਅੰਦਰ ਬਹਿ ਕੇ।
ਅੰਦਰ ਅਸੀਂ ਉਹ ਪਰਮਾਤਮਾ ਜਾਣਦਾ ਤੇ ਇੱਕ ਦਿਨ ਆਊਗਾ, ਇਹਨਾਂ ਨੂੰ ਸਾਰੀ ਦੁਨੀਆ ਦੇਖੂਗੀ। ਪਰਮਾਤਮਾ ਦੀ ਡਾਂਗ ਜ਼ਰੂਰ ਸਿਰ 'ਚ ਪਊਗੀ। ਪਰਮਾਤਮਾ ਦਾ ਇਨਸਾਫ ਇੱਥੇ ਹੀ ਆ। ਦੇਰ ਹੁੰਦੀ ਆ ਉਹਦੇ ਘਰੇ, ਅੰਧੇਰ ਨਹੀਂ ਹੁੰਦੀ। ਜੇ ਕਿਸੇ ਨੂੰ ਆਪਾਂ ਸਾਰੇ ਜਾਣੇ ਰਲ ਕੇ ਏਕਣ ਕਰਦੇ, ਜੇ ਕੋਈ ਗੱਲ ਸੀ, ਇਹ ਧੀਆਂ ਵਾਲੇ ਸੀ, ਇਹ ਅੰਦਰ ਬੈਠ ਕੇ ਸਾਡੇ ਨਾਲ ਕਰ ਸਕਦੇ ਸੀ, ਪਰ ਇਹਨਾਂ ਨੇ ਕੀਤੀ ਨਹੀਂ। ਇਹ ਤਾਂ ਐਂ ਚੜ ਚੜ ਕੇ ਆ ਜਾਂਦੇ ਸੀ ਸਾਡੇ ਤੇ, ਕੁੜੀਆਂ ਅਲੱਗ।
ਤੁਸੀਂ ਵੀ ਰੋਂਦੇ ਹੋਵੋਗੇ ਅੰਦਰ ਬਹਿ ਕੇ ਘਰ ਦੇ ਅੰਦਰ ਬਹਿ ਕੇ?
ਹਾਂਜੀ, ਅਸੀਂ ਰੋਂਦੇ ਸੀ।
ਸਾਰਾ ਟੱਬਰ ਹੀ ਰੋਂਦਾ ਸੀ।
ਮਤਲਬ ਇਹਨਾਂ ਨੇ ਸਾਨੂੰ ਬਾਕੀ ਨਹੀਂ ਛੱਡੀ, ਆਪਦੇ ਜਾਣੇ ਇਹਨਾਂ ਨੇ ਐਨ ਪੂਰਾ ਸਾਨੂੰ ਵੀ ਉਜਾੜਤਾ।
ਮੁੰਡਾ ਸਾਡਾ ਸਾਨੂੰ ਦਿਲ ਦੀ ਗੱਲ ਨਹੀਂ ਦੱਸਦਾ ਸੀਗਾ, ਉਹ ਵੀ ਘੁੱਟ ਘੁੱਟ ਕੇ ਰੋਂਦਾ ਸੀਗਾ।
ਬੇਟਾ ਵੀ ਡਿਸਟਰਬ ਹੋ ਗਿਆ।
ਇਹਨਾਂ ਨੂੰ ਇਹ ਸੀ ਵੀ ਸਾਡੀਆਂ ਸਾਰੀਆਂ ਕੁੜੀਆਂ ਆਏ ਆ, ਹੁਣ ਸਾਨੂੰ ਤਾਂ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਆ।
ਇਹੋ ਜਿਹੇ ਮਾਹੌਲ 'ਚ ਘਰ 'ਚ ਖਾਣਾ ਵੀ ਨਹੀਂ ਬਣਦਾ।
ਬਾਜੀ ਪੁੱਛੋ ਨਾ ਜੀ।
ਬਹੁਤ ਪਰੇਸ਼ਾਨੀ ਕੱਟੀ ਆ ਜੀ। ਐਨਕ ਅੰਨੀ ਮੈਨੂੰ ਇਹਨਾਂ ਨੇ ਕੀਤਾ। ਆਪਾਂ ਤਾਂ ਇਹੀ ਹੱਥ ਜੋੜਦੇ ਆ, ਆਉਣ ਵਾਲੇ ਟਾਈਮ 'ਚ ਪਹਿਲੇ ਨੰਬਰ ਤੇ ਤਾਂ ਜੇ ਅਸੀਂ ਪਿਛਲੇ ਜਨਮ 'ਚ ਕੁਛ ਮਾੜਾ ਕੀਤਾ, ਅੱਜ ਤੱਕ ਇਹੀ ਮੱਥਾ ਟੇਕਿਆ ਇਸ ਦਾ ਗੁਰਦੁਆਰਾ ਸਾਹਿਬ ਵੀ ਪਰਮਾਤਮਾ ਇਹਨਾਂ ਦਾ ਭਲਾ ਕਰੇ, ਧੀਆਂ ਵਾਲੇ ਆ, ਇਹਨਾਂ ਦੇ ਪਰਦੇ ਢੱਕੇ।
ਹੂੰ
ਲੇਕਿਨ ਜਿਹੜਾ ਨਜਾਇਜ਼ ਕੀਤਾ ਉਹ ਇਹ ਇੱਥੇ ਭਰਨ ਦੇ, ਸਾਰੀ ਦੁਨੀਆ ਦੇਖੂ, ਇਸ ਤੇ ਅੰਦਰ ਅੰਦਰ ਕੱਟ ਲਿਆ।
ਹੂੰ
ਪੈਸੇ ਦਾ ਕੀ ਹੈ, ਪੈਸਾ ਤਾਂ ਹੋਰ ਕਮਾਇਆ ਜਾਂਦਾ।
ਹੂੰ। ਚਲੋ ਇਸ ਮਾਹੌਲ 'ਚ ਬੱਚਾ ਵੀ ਸੰਭਾਲ ਲਿਆ
ਹਾਲਾਤ ਖਰਾਬ ਥੋੜੀ।
ਹਾਂਜੀ,
ਚਲੋ।
ਹਾਂਜੀ, ਅਸੀਂ ਸਾਰੇ ਮਤਲਬ ਬਾਹਰ ਤੱਕ ਅਸੀਂ ਜਾਂਦੇ ਰਹੇ ਹਾਂ ਇਹਨਾਂ ਦੇ ਰਿਸ਼ਤੇਦਾਰੀ 'ਚ।
ਸਾਨੂੰ ਸਭ ਤੋਂ ਵੱਡੀ ਗੱਲ, ਸਭ ਤੋਂ ਵੱਡੀ ਸਾਨੂੰ ਖੁਸ਼ੀ ਇਸ ਗੱਲ ਦੀ ਹੈਗੀ ਵੀ ਸਾਡਾ ਬੇਟਾ ਸਾਡੇ ਕੋਲੇ ਆ।
ਹਾਂ।
ਜਿਸ ਤਰ੍ਹਾਂ ਸਾਨੂੰ ਧੋਖਾ ਕਰ ਗਈ ਸੀ, ਇਹ ਵੀ ਜਾ ਸਕਦਾ ਸੀ।
ਸਾਲ ਬਾਅਦ ਇਹਨੇ ਫੇਰ ਮੈਨੂੰ ਫੋਨ ਕੀਤਾ ਵੀ ਐਂ ਕਰਕੇ ਮੈਨੂੰ ਵਾਪਸ ਬੁਲਾ ਲਓ, ਨਹੀਂ ਤਾਂ ਮੈਂ ਐਂ ਕਰ ਦੂੰ, ਜਿਉਂ ਕਰ ਦੂੰ, ਕਹਿੰਦੀ ਮੈਂ ਇਹਨੂੰ ਲੈ ਜੂੰਗੀ। ਤੇ ਮੈਂ ਕਿਹਾ ਵੀ ਨਹੀਂ, ਵਾਰ-ਵਾਰ ਗਲਤੀਆਂ ਕਰਕੇ ਘਰਦਿਆਂ ਦੇ ਪਿੱਛੇ, ਭੈਣਾਂ ਦੇ ਪਿੱਛੇ ਲੱਗ ਕੇ ਤੇ ਫਿਰ ਮਾਫੀਆਂ ਮੰਗਦੀ ਸੀ।
ਹੁਣ ਵੀ ਅਸੀਂ ਕਹਿੰਦੇ ਵੀ ਕੁੜੀ ਬਿਲਕੁਲ ਸਹੀ ਸੀ, ਇਹਦੇ ਮਾਂ ਪਿਓ ਤੇ ਇਹਦੇ ਤਿੰਨੇ ਭੈਣਾਂ ਨੇ ਜ਼ਿਆਦਾ ਖਰਾਬ ਕੀਤਾ ਗਾ।